ਅੱਜ ਸਵੇਰੇ अर्ली ਮਾਰਨਿੰਗ ਬਰਨਾਲਾ ਦੇ ਗੁਰਦੁਆਰਾ ਬੀਬੀ ਪ੍ਰਧਾਨਕੌਰ ਦੇ ਸਾਹਮਣੇ ਇੱਕ ਗੱਡੀ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀ ਜਿਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀਲਾਸ਼ ਹੈ ਨੀ ਕਿ شناخت ਬਤੌਰ ਤਜਿੰਦਰ ਸਿੰਘ ਵਾਸੀ ਇਸਪਾਰਕਲਾ ਹੋਈ ਸੀ ਜਿਹਦੀ ਕਿ ਉਮਰ ਕਰੀਬ 24 ਸਾਲ ਸੀ ਇਹਦੇ ਹਸਪਤਾਲ ਦੇ ਵਿੱਚ ਇਹਨੂੰ ਲਿਜਾਇਆ ਗਿਆ ਜਦੋਂ ਇਹ ਇਹਨੂੰ ਜਿਹੜਾ ਪ੍ਰੋਗਨ ਡਾਕਟਰ ਸਾਹਿਬ ਨੇ ਡਿਕਲੇਅਰ ਕੀਤਾ ਗਿਆ ਸੀ ਤੇ ਇਸ ਦੇ ਉੱਤੇ ਕਾਰਵਾਈ ਕਰਦੇ ਆ ਜਿਹੜਾ ਮ੍ਰਿਤਕ ਰਜਿੰਦਰ ਸਿੰਘ ਸੀ ਇਸ ਦੇ ਫਾਦਰ ਮਲਕੀਤ ਸਿੰਘ ਨੂੰ ਸ਼ਾਮਤ ਤਫ਼ਤੀਸ਼ ਕੀਤਾ ਗਿਆ ਉਹਨਾਂ ਵੱਲੋਂ ਇਹ ਬਿਆਨ ਲਿਖਾਇਆ ਗਿਆ ਕਿ ਉਹਨਾਂ ਦਾ ਬੇਟਾ ਜਿਹੜਾ ਰਜਿੰਦਰ ਸਿੰਘ ਹੈ ਇਹ ਆਪਣੀ ਗੱਡੀ ਦੇ ਉੱਤੇ ਟੈਕਸੀ ਚਲਾਉਣ ਦਾ ਜਿਹੜਾ ਕੰਮ ਕਰਦਾ ਸੀ ਤੇ ਇਹ ਅੱਜ ਅਬੀ ਮਾਰਨਿੰਗ ਗੁਰਦੁਆਰਾ ਬੀਬੀ ਭਗਵਾਨ ਕੋਲ ਵੇਖੇ ਮੱਥਾ ਟੇਕਣ ਆਇਆ ਸੀ ਜਿੱਥੇ ਕਿ ਇਹਦੇ ਗੱਡੀ ਦੇ ਵਿੱਚ ਹੀ ਹਾਰਟ ਅਟੈਕ ਆਉਣ ਦੇ ਨਾਲ ਇਹ ਮੌਤ ਹੋ ਗਈ ਸੀ ਤੇ ਇਹ ਪਰਿਵਾਰ ਵੱਲੋਂ ਕਿਸੇ ਦੇ ਉੱਤੇ ਕੋਈ ਸ਼ੱਕ ਜाहिर ਨਹੀਂ ਕੀਤਾ ਗਿਆ ਸੋ ਇਸ ਬਿਆਨ ਦੇ ਬੇਸਿਸ ਦੇ ਉੱਤੇ ਜਿਹੜਾ ਮ੍ਰਿਤਕ ਤੇਜਿੰਦਰ ਸਿੰਘ ਹੈ ਉਹਦੇ ਜਿਹੜਾ ਮੌਤ ਸੰਬੰਧੀ ਕਾਰਵਾਈ ਅਧੀਨ ਤਾਰਾ 194 ਬੀ ਐਨ ਐਸ ਐਸ ਜਿਹੜੀ ਹੈ ਉਹਨ ਵਿੱਚ ਲੈਂਦੀ ਗਈ ਸੀ ਤੇ ਬਾਡੀ ਦਾ ਪੋਸਟਮਾਰਟਮ ਕਰਵਾ ਕੇ ਅ ਮ੍ਰਿਤਕ ਜਿਹੜੀ ਜਿਹੜੀ ਬਾਡੀ ਹੈ ਉਹ ਪਰਿਵਾਰ ਦੇ حوالے ਕੀਤੀ ਗਈ ਆ ਪੋਸਟਮਾਰਟਮ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ ਕੋਈ ਸੱਟ ਵਗੈਰਾ ਕੋਈ ਇੰਜਰੀ ਇਹਦੇ ਉੱਤੇ ਨਹੀਂ ਆਈ ਸਾਹਮਣੇ ਤੇ ਇਸ ਤੋਂ ਬਾਅਦ ਕੁਝ ਇੱਕ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਮਨਕੀਰ ਸਿੰਘ ਵੱਲੋਂ মিডিਆ ਨਾਲ ਗੱਲਬਾਤ ਕਰਦੇ ਹੋਏ ਕੁਝ ਖਾਸੇ ਜ਼ਾਹਰ ਕੀਤੇ ਗਏ ਨੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹਨੂੰ ਤੇਜਿੰਦਰ ਸਿੰਘ ਨੂੰ ਕੋਈ ਕਾਲ ਆਈ ਸੀ ਜਿਹਦੇ ਵਿੱਚ ਕਿਸੇ ਵਿਅਕਤੀ ਨੇ ਕਿਹਾ ਸੀ ਕਿ ਕਿਤੇ ਐਕਸੀਡੈਂਟ ਹੋ ਗਿਆ ਤੋ ਜਲਦੀ ਆ ਜਾ ਸੋ ਤੇ ਦੂਜਿਆਂ ਵਾਲਾ ਨੇ ਕਿਹਾ ਸੀ ਕਿ ਇਹਨਾਂ ਦਾ ਮੋਬਾਈਲ ਜਨਨ ਨੂੰ ਨਹੀਂ ਬੜਿਆ ਸੋ ਇਹ ਸਾਰੇ ਖਰਚਿਆਂ ਨੂੰ ਦੇਖਦੇ ਹੋਏ ਜਿਹੜਾ ਇਹਦਾ ਮੋਬਾਈਲ ਫੋਨ ਹੈ ਇਹ ਵੀ ਅਸੀਂ ਜਿਹੜਾ ਟੈਕਨੀਕਲ ਤਰੀਕੇ ਨਾਲ ਜਾਂਚ ਕਰ ਰਹੇ ਹਾਂ ਤੇ ਹਰ ਪੱਖ ਤੋਂ ਜਿਹੜਾ ਇਹਨੂੰ ਪੁੱਛਿਆ ਜਾਏਗਾ ਜੇਕਰ ਕੋਈ ਵੀ ਅਜਿਹੀ ਗੱਲ ਸਾਹਮਣੇ ਆਉਂਦੀ ਹੈ ਤਾਂ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ ਇਸ ਤੋਂ ਇਲਾਵਾ ਮਰਕੀਤ ਸਿੰਘ ਵੱਲੋਂ মিডিਆ ਨੂੰ ਮੁਖਾਤਬ ਹੁੰਦੇ ਹੋਏ ਇਹ ਗੱਲ ਵੀ ਕਹੀ ਗਈ ਸੀ ਕਿ ਜਿਹੜਾ ਹਸਪਾਲਿਕਾ ਦਾ ਪਿੰਡ ਆ ਉੱਥੇ ਕਾਫੀ ਜ਼ਿਆਦਾ ਜਿਹੜਾ ਚਿੱਟਾ ਵਿਕਦਾ, ਖੁੱਲਾ ਵਿਕਦਾ ਹੈ ਤੇ ਪੁਲਿਸ ਵੱਲੋਂ ਉੱਥੇ ਕੋਈ ਰੋਕਟ ਹੋ ਕੇ ਸਮਾਰੇ ਨਹੀਂ ਆ। ਇਹਦੇ ਬਾਰੇ ਵੀ ਮੈਂ ਦੱਸਣਾ ਚਾਹਣਾ ਕਿ ਅਸਪਾਲਕਲਾ ਪਿੰਡ ਦੇ ਵਿੱਚ ਰੈਗੂਲਰ ਜਿਹੜੀ ਹੈ ਧਨੋਲਾ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ। ਕਾਫੀ ਸਾਰੇ ਵਿਅਕਤੀਆਂ ਦੇ ਉੱਤੇ ਜਿਹੜਾ ਜੋ ਨਸ਼ੇ ਦੇ ਸਮਗਰਮ ਨੇ ਉਹਨਾਂ ਉੱਤੇ ਪਰਚੇ ਵੀ ਦਿੱਤੇ ਗਏ ਨੇ। ਕੁਝ ਸਮਾਂ ਪਹਿਲਾਂ ਹੀ ਧਨੋਲੇ ਏਰੀਏ ਦੀਆਂ ਵੱਖ-ਵੱਖ ਪੰਚਾਇਤਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਸੀ। ਉਹਨਾਂ ਦਾ ਫੀਡਬੈਕ ਲਿਆ ਗਿਆ ਸੀ। ਕਿਸੇ ਨਰਾਂ ਉੱਤੇ ਅਸਪਾਲਕਲਾ ਪਿੰਡ ਦੀ ਜਿਹੜੀ ਪੰਚਾਇਤ ਹੈ। ਉਹਨਾਂ ਨੇ ਵੀ ਸਾਨੂੰ ਫੀਡਬੈਕ ਦਿੱਤਾ ਸੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਜਿਹੜਾ ਨਸ਼ਾ ਤਸਕਰੀ ਸੰਬੰਧੀ ਜਿਹੜੀ ਕੋਈ ਜਿਹੜੀ ਇਹੋ ਜਿਹੀ ਐਕਟੀਵਿਟੀ ਨਹੀਂ ਹੈ ਕੁਝ ਨਸ਼ਾ ਦੇ ਨਾਲ ਜਿਹੜਾ ਨਸ਼ੇ ਨਾਲ ਪੀੜਤ ਨੌਜਵਾਨ ਜ਼ਰੂਰ ਨੇ ਜਿਨ੍ਹਾਂ ਨੂੰ ਕਿ ਅਸੀਂ ਪੰਚਾਇਤ ਦੇ ਸਹਿਯੋਗ ਦੇ ਨਾਲ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਵਾ ਰਹੇ ਹਾਂ ਪਰ ਫਿਰ ਵੀ ਕੋਈ ਨਵੇਂ ਜਿਹੜੀ ਹੈ ਨਸ਼ੇ ਤਸਕਰੀ ਸੰਬੰਧੀ ਕੋਈ ਗੱਲਬਾਤ ਸਾਡੇ ਸਾਹਮਣੇ ਆਉਂਦੀ ਹੈ ਪਰਿਵਾਰ ਵੱਲੋਂ ਜਾਂ ਪੰਚਾਇਤ ਵੱਲੋਂ ਸਾਡੇ ਧਿਆਨ ਵਿੱਚ ਲਿਆਦਾ ਜਾਂਦਾ ਹੈ ਉਹਦੇ ਉੱਤੇ ਜ਼ਰੂਰ ਬਣਦੀ ਸਭ ਤੋਂ ਸਖਤ ਕਾਰਵਾਈ ਕੀਤੀ ਜਾਏਗੀ